ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਫਾਈਨਲੀ ਉਹ ਦਿਨ ਆ ਗਿਆ ਵੀ ਜਿਹੜਾ ਸਾਰੇ ਵਾਰ-ਵਾਰ ਕਮੈਂਟ ਕਰੀ ਜਾਂਦੇ ਸੀ, ਬਾਈ ਸ਼ਗਨ ਕਰਵਾ ਲਿਆ ਤੇ ਮੁੜ ਕੇ ਵੀਡੀਓ ਨਹੀਂ ਪਾਈ ਵੀ ਕਦੋਂ ਵਿਆਹ ਗਾ। ਤੇ ਅੱਜ ਬੇਬੇ ਤੇ ਮੈਂ, ਅੱਜ 20 ਤਰੀਕ ਹੋ ਗਈ ਨਾ, ਮੱਸਿਆ ਬਈ ਅੱਜ। ਤੇ ਅੱਜ ਗੁਰੂ ਘਰ ਚੱਲੇ ਆਂ ਆਪਾਂ ਤੇ ਉਹ ਬਾਬਾ ਜੀ ਤੋਂ ਕਢਵਾ ਕੇ ਲਿਆਵਾਂ ਵਿਆਹ ਦਾ ਦਿਨ ਵੀ ਕਿਹੜਾ ਦਿਨ। ਬਾਕੀ ਫਾਈਨਲ ਡੇਟ ਉਹਦੀ ਡਿਸਾਈਡ ਹੋ ਗਈ ਵੀ ਜਦੋਂ ਜਿਹੜਾ ਦਿਨ ਬਾਬਾ ਜੀ ਨੇ ਕੱਢਤਾ। ਤੇ ਅੱਜ ਗੁਰਦੁਆਰੇ ਚੱਲੇ ਆਂ ਮੱਸਿਆ ਤੇ, ਨਾਲੇ ਮੱਸਿਆ ਦੇ ਮੱਥਾ ਟੇਕਾਂਗੇ ਤੇ ਨਾਲੇ ਅੱਜ ਮੈਂ ਤੇ ਬੇਬੇ, ਹਨਾ ਬੇਬੇ, ਵਿਆਹ ਕਢਵਾਉਣ ਚੱਲੇ ਆਂ ਫਿਰ।
ਹੋਰ।
ਤੇ ਹੁਣ ਸਾਰੇ ਜਾਣੇ ਨੇ ਹੋ ਜਾਓ ਤਿਆਰ, ਠੀਕ ਹੈ? ਬਸ ਆਪਾਂ ਪਾ ਦੇਣੀ ਹੈ ਫਾਈਨਲ ਡੇਟ ਵਲੌਗ ਦੇ ਵਿੱਚ ਵੀ ਕਿੱਦਾਂ। ਤੇ ਸਾਰੇ ਜਾਣੇ ਜਿੰਨੇ ਭਰਾ ਕਰਦੇ ਸੀ ਬਾਹਰੋਂ ਵੀ ਤੇ ਪੰਜਾਬ ਵਾਲੇ ਵੀ, ਜੇ ਹਰਿਆਣੇ ਤੋਂ ਜਿੱਥੋਂ ਵੀ ਸਾਰੇ, ਤੇ ਵਿਆਹ ਤੇ ਹਨਾ ਬੇਬੇ, ਸਾਰਿਆਂ ਤੋਂ ਹਾਜ਼ਰੀਆਂ ਜ਼ਰੂਰ ਲਵਾਉਣੀਆਂ ਨੇ ਆਪਾਂ। ਮੈਂ ਤੇ ਬੇਬੇ ਬਸ ਕਿੱਧਰ ਕਿੱਧਰ ਹੋਵਾਂ, ਸਾਰਿਆਂ ਨੇ ਜ਼ਿੰਮੇਵਾਰੀਆਂ ਵੀ ਸਾਂਭਣੀਆਂ ਨੇ ਭਈ ਆ ਕੇ।
ਕੱਲਾ ਜਣਾ ਮੈਂ ਕਿੱਧਰ ਕਿੱਧਰ ਹੋਵਾਂ।
ਤੇ ਮੈਂ ਤੇ ਬੇਬੇ ਵੀ ਹੁਣ ਹੋਣ ਦੇ ਬੇਬੇ ਨੂੰ ਤਿਆਰ। ਬੇਬੇ ਤੂੰ ਤਿਆਰ ਤੂਰ ਹੋ ਜਾ ਤੇ ਆਪਾਂ ਚੱਲੇ ਆਂ ਫਿਰ, ਅੱਜ ਕਢਵਾ ਕੇ ਲਿਆਉਣੇ ਆਗੇ ਵਿਆਹ। ਬੇਬੇ ਹੈ ਬੇਬੇ, ਆਹੀ ਖੁਸ਼ੀ ਸੀ ਬਸ ਤੇਰੀ ਲਾਸਟ। ਬੇਬੇ ਮੇਰੀ ਕਹਿੰਦੀ ਸੀ ਮੇਰੀ ਖਵਾਇਸ਼ ਆ ਪੁੱਤ ਲਾਸਟ ਤੇਰਾ ਵਿਆਹ ਹੋ ਜੇ ਬਸ ਛੇਤੀ ਛੇਤੀ। ਤੇ ਬਸ ਕਹਿੰਦੀ ਫਿਰ ਮੈਨੂੰ ਕੋਈ ਚੱਕਰ ਨਹੀਂ, ਫਿਰ ਮੈਨੂੰ ਕਿਸੇ ਚੀਜ਼ ਦੀ ਫਿਕਰ ਨਹੀਂ, ਫਿਰ ਮੈਨੂੰ ਐਂ ਹੋ ਜੂ ਵੀ ਬਸ ਤੈਨੂੰ ਸਾਂਭਣ ਵਾਲਾ ਕੋਈ ਹੋ ਗਿਆ। ਕਹਿੰਦੀ ਮੈਨੂੰ ਇਹੀ ਫਿਕਰ ਲੱਗੀ ਰਹਿੰਦੀ ਦਿਨ ਰਾਤ ਵੀ ਸਾਡੇ ਦੋਵਾਂ ਤੋਂ ਬਗੈਰ ਤੇਰਾ ਕੋਈ ਹੋਰ ਹੈ ਹੀ ਨਹੀਂ, ਤੇਰਾ ਬਣੂਗਾ ਕੀ। ਤੇ ਮੈਂ ਕਿਹਾ ਬੇਬੇ ਤੂੰ ਟੈਨਸ਼ਨ ਨਾ ਲਿਆ ਕਰ। ਤੇ ਹੁਣ ਬਾਈ ਅੱਜ ਆਪਾਂ ਤਾਂ ਹੀ ਕਰਕੇ ਖੜੇ ਸੀ, ਅਸੀਂ ਸੋਚਿਆ ਸੀ ਮੱਸੇ ਵਾਲੇ ਦਿਨ ਆਪਾਂ ਨਾਲੇ ਦਿਨ ਚੰਗਾ ਗਾ ਵੀ ਨਾਲੇ ਹਨਾ ਬੇਬੇ ਵੀ ਵਿਆਹ ਦਾ ਦਿਨ ਕਢਵਾ ਲਾਂਗੇ ਤੇ ਨਾਲੇ ਵੀ ਤੁਹਾਨੂੰ ਸਾਰਿਆਂ ਨੂੰ ਦੱਸ ਦਾਂਗੇ ਵੀ ਅੱਜ ਕਿਹੜੇ ਦਿਨ ਆਪਾਂ ਹੋਣਾ। ਤੇ ਬਾਕੀ ਹੁਣ ਆਪਾਂ ਤਿਆਰ ਤੂਰ ਹੋ ਕੇ ਤੇ ਨਹਾ ਧੋ ਕੇ ਗੁਰਦੁਆਰੇ ਚੱਲਦੇ ਹਾਂ ਮੱਥਾ ਟੇਕਣ। ਤੇ ਬੇਬੇ ਤੁਸੀਂ ਬੇਬੇ ਹੋ ਜਾਓ ਤਿਆਰ, ਆਪਾਂ ਤਾਂ ਹੋ ਹੀ ਗਏ ਆ ਤਿਆਰ। ਤੇ ਬੇਬੇ ਨੂੰ ਲੈ ਕੇ ਚੱਲਦੇ ਹਾਂ ਫਿਰ ਗੁਰਦੁਆਰੇ ਤੇ ਬਾਬਾ ਜੀ ਤੋਂ ਦਿਨ ਕਢਵਾਵਾਂਗੇ ਵੀ ਕਿਹੜਾ ਦਿਨ ਡਿਸਾਈਡ ਕਰਦੇ ਨੇ ਉਹ। ਤੇ ਉਹੀ ਕਿਉਂਕਿ ਆਪਣੇ ਤਾਂ ਦੇਖੋ ਆਪਾਂ ਗੁਰੂ ਘਰ ਨੂੰ ਮੰਨਦੇ ਆਂਗੇ, ਗੁਰੂ ਘਰੋਂ ਹੀ ਕਢਾਉਂਦੇ ਆਪਣੇ ਸਾਰੇ ਜਣੇ। ਤੇ ਬਾਪੂ ਦਾ ਵੀ ਆਪਣੇ ਦਾ ਬਾਪੂ ਕਹਿੰਦਾ ਉਦੋਂ ਤੋਂ ਵੀ ਸ਼ੁਰੂ ਤੋਂ ਹੀ ਇਹ ਵਿੱਚ ਕੋਈ ਕਿਸੇ ਦਾ ਕਿਵੇਂ ਆ, ਕਿਸੇ ਦਾ ਕਿਵੇਂ ਆ, ਪਰ ਆਪਾਂ ਨੂੰ ਗੁਰਦੁਆਰੇ ਦੇ ਵਿੱਚ ਸ਼ਰਧਾ ਤੇ ਗੁਰਦੁਆਰੇ ਹੀ ਬਾਬਾ ਜੀ ਤੋਂ ਆਪਾਂ ਕਢਵਾ ਕੇ ਲਿਆਵਾਂਗੇ ਅੱਜ ਵਿਆਹ। ਤੇ ਬਸ ਚੱਲੇ ਹਾਂ ਹੁਣ ਆਪਾਂ ਨਾਲ ਬੇਬੇ ਨੂੰ ਲੈ ਕੇ। ਤੇ ਬਾਪੂ ਜੀ ਨੇ ਵੈਸੇ ਰਹਿਣਾ ਸੀ ਅੱਜ, ਪਰ ਕੰਮ ਥੋੜ੍ਹਾ ਜ਼ਿਆਦਾ ਹੋਇਆ ਪਿਆ, ਕਰੀਏ ਕੀ, ਸਬਜ਼ੀ ਦਾ ਕੰਮ ਲੋਟ ਨਹੀਂ ਆ ਰਿਹਾ। ਨਹੀਂ ਬਾਪੂ ਨੇ ਵੀ ਨਾਲ ਹੀ ਹੋਣਾ ਸੀ। ਬਾਪੂ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਦੋਵੇਂ ਵਗ ਜਾਓ, ਬੇਬੇ ਹੈਗੀ ਆ, ਬੇਬੇ ਆਪੇ ਕਢਵਾ ਲਿਆਊਗੀ, ਕਹਿ ਤੂੰ ਬੇਬੇ ਨੂੰ ਬਸ ਨਾਲ ਲੈ ਜੀਂ। ਤੇ ਮੈਂ ਤੇ ਬੇਬੇ ਹੁਣ ਚੱਲੇ ਆ ਫਿਰ ਫਾਈਨਲੀ ਅੱਜ। ਹੁਣ ਡੇਟ ਤੁਹਾਨੂੰ ਦੱਸ ਦੇਣੀ ਆ ਵੀ ਕਿਹੜੀ ਡੇਟ ਕੱਢੀ ਆ ਬਾਬਾ ਜੀ ਨੇ ਵਿਆਹ ਦੀ। ਪਹੁੰਚ ਗਏ ਆਪਾਂ ਗੁਰੂ ਘਰ ਤੇ ਆਹ ਬਾਬਾ ਜੀ ਕੱਢਣਗੇ ਵਿਆਹ। ਇੱਥੇ ਕਢਾ ਦਈਏ ਬਾਬਾ ਜੀ, ਹੈ ਨਾ?
ਹਾਂਜੀ, ਇਸੇ ਤੋਂ ਜੀ।
ਇਸੇ ਤੋਂ ਕਢਵਾ ਦਈਏ?
ਹਾਂ।
ਦੇਖੋ ਵੀ ਬੰਦੇ ਦੀ ਟੌਰ ਦਾ ਕਿੰਨਾ ਫਰਕ ਪੈਂਦਾ ਜਦੋਂ ਪੂਰਾ ਗੁਰਸਿੱਖ ਬਣਦਾ ਬੰਦਾ। ਛੋਟੀ ਜਿਹੀ ਉਮਰ ਆ। ਕਿੰਨੇ ਸਾਲ ਦਾ ਹੋ ਗਿਆ?
14 ਦਾ।
14 ਸਾਲ ਦਾ, 14 ਸਾਲ ਦਾ ਹੋ ਗਿਆ ਕਹਿੰਦਾ। ਤੇ ਬਾਬਾ ਜੀ ਤੋਂ ਇਸੇ ਤੋਂ ਕਢਵਾਉਣਾ ਵਿਆਹ। ਕੱਢ ਦੋਗੇ ਬਾਬਾ ਜੀ ਵਿਆਹ?
ਕੱਢ ਦਾਂਗੇ।
ਕੱਢ ਦਾਂਗੇ, ਠੀਕ ਆ। ਚਲੋ ਆਪਾਂ ਕਢਵਾ ਲਈਏ ਫਿਰ ਬਾਬਾ ਜੀ ਤੋਂ ਵਿਆਹ। ਤੇ ਬਾਬਾ ਜੀ ਕਹਿੰਦਾ ਮੇਰੀ ਵੀਡੀਓ ਬਣਾ ਦਿਓ। ਮੈਂ ਕਿਹਾ ਤੁਹਾਡਾ ਵੀਡੀਓ ਪੱਕਾ ਬਣਾਵਾਂ ਆਪਾਂ, ਵਲੌਗ ਦੇ ਵਿੱਚ ਆਉਂਗੇ, ਠੀਕ ਆ ਤੁਸੀਂ?
ਠੀਕ ਹੈ।
ਠੀਕ ਆ, ਦੇਖ ਲਿਓ।
ਠੀਕ।
ਬੇਬੇ ਦਾ ਮੂੰਹ ਨਹੀਂ ਮਿਚ ਰਿਹਾ।
ਹੈਨਾ? ਲੈ ਬੇਬੇ ਦੇ ਹੱਥ 'ਚ ਬਈ ਚਿੱਠੀ ਆ, ਉਹਨੇ ਫੜਾ ਕੇ ਆਉਣੀ ਹੈਗੀ ਉੱਥੇ। ਤੇ ਕਢਵਾ ਲਿਆ ਫਾਈਨਲੀ ਵਿਆਹ। ਤੇ ਡੇਟ ਤੁਹਾਨੂੰ ਉਦੋਂ ਦੱਸਾਂਗੇ ਜਦੋਂ ਬਾਪੂ ਜੀ ਸ਼ਾਮ ਨੂੰ ਆ ਗਏ ਨਾ, ਇਕੱਠੇ ਬੈਠ ਕੇ ਸਾਰਾ ਪਰਿਵਾਰ, ਜਾਂ ਸਵੇਰੇ ਜਦੋਂ ਸਬਜ਼ੀ ਤੋੜਦੇ ਹਾਂ ਉਦੋਂ ਦੱਸਾਂਗੇ। ਡੇਟ ਤੁਹਾਨੂੰ ਉਦੋਂ ਦੱਸਾਂਗੇ ਵੀ ਕਦੋਂ ਨਿਕਲਿਆ ਆਪਣਾ ਵਿਆਹ। ਤੇ ਪਰ ਬਾਬਾ ਜੀ ਤੋਂ ਵਿਆਹ ਆਪਾਂ ਕਢਵਾ ਲਏ, ਜਾਏ ਗੁਰਦੁਆਰੇ। ਤੇ ਬੇਬੇ ਹੁਣ ਖੁਸ਼ ਹੈ? ਠੀਕ ਹੈ। ਅੱਜ ਤਾਂ ਇਹਦਾ ਮੂੰਹ ਨਹੀਂ ਵੱਜਣਾ ਸਾਰਾ, ਅੱਜ ਤਾਂ ਹੁਣੇ ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਫੋਨ ਕਰ ਕਰ ਦੱਸੂਗੀ ਨਾ ਮੰਮੀ।
ਮੰਮੀ ਆਹ ਕਹੀ, ਫਿਰ ਮੰਮੀ ਨੂੰ ਫੋਨ ਕਰ।
ਠੀਕ ਆ, ਕਰ ਦੇ।
ਹੁਣ ਤਾਂ ਉਹਨਾਂ ਨੂੰ ਕਰ ਦੇ।
ਆਪਾਂ ਪਹੁੰਚ ਗਏ ਬਾਈ ਖੇਤ। ਤੁਹਾਨੂੰ ਕਿਹਾ ਸੀ ਵੀ ਜਦੋਂ ਬਾਪੂ ਆਇਆ ਉਦੋਂ ਆਪਾਂ ਉਹ ਕਰਾਂਗੇ। ਤੇ ਅੱਜ ਬਾਪੂ ਤੇ ਬੇਬੇ ਦੱਸਣਗੇ ਫਾਈਨਲ ਡੇਟ ਵੀ ਕਿੰਨੀ ਆਪਣੇ ਵਿਆਹ ਦੀ ਫਾਈਨਲ ਡੇਟ। ਕਿਹੜੀ ਰੱਖੀ ਹੈ ਬੇਬੇ?
ਹਾਂ, 18 ਮਾਘ। ਹਾਂ। 31 ਤਰੀਕ।
31 ਜਨਵਰੀ।
ਹਾਂ।
31 ਜਨਵਰੀ।
31 ਜਨਵਰੀ।
ਦੀ ਜੱਗ।
ਹਾਂ।
31 ਦੇ ਪਾਰਟੀ।
31 ਦੀ ਪਾਰਟੀ ਹੈ ਬਈ, 31 ਦੇ ਬਸ ਵਿਆਹ ਗਾ ਸਮਝ ਲਓ, ਉਦੋਂ ਬਰਾਤ ਜਾਣੀ ਹੈਗੀ ਤੇ 30 ਦੀ ਜੱਗ ਵਾ, ਹਨਾ ਬਾਪੂ? ਤੇ ਭਾਈ ਹੁਣ ਫਾਈਨਲ ਡੇਟ ਕਰਤੀ ਆ ਫਿਕਸ ਤੇ ਸਾਰਿਆਂ ਨੇ, ਹਨਾ ਬਾਪੂ?
ਪਹੁੰਚਣਾ ਜ਼ਰੂਰ।
ਪਹੁੰਚਣਾ ਜ਼ਰੂਰ। ਬਾਪੂ ਕਹਿੰਦਾ ਵੀ ਕੋਈ ਚੱਕਰ ਨਹੀਂ, ਜਿੰਨੇ ਮਰਜ਼ੀ ਬੰਦੇ ਪਹੁੰਚਣ, ਕਹਿੰਦਾ ਜਿੰਨੇ ਸਾਰੇ ਹੋਣਗੇ, ਕਹਿੰਦਾ ਸਾਰਿਆਂ ਨੂੰ ਹੀ ਆਪਾਂ ਕਿਹਾ ਵੀ ਸਾਰਿਆਂ ਨੇ ਪਹੁੰਚਣਾ ਨਾ ਬਾਪੂ। ਬੇਬੇ ਕਹਿੰਦੀ ਰੌਣਕਾਂ ਲਾਉਣੀਆਂ ਪੂਰੀਆਂ ਵਿਆਹ ਦੇ ਉੱਤੇ।
ਫਿਰ ਲਾਂਭਾ ਦੇਊਂਗੀ।
ਫੇਰ ਲਾਂਭਾ ਨਾ ਦਿਓ ਹਾਂ ਬਈ ਸਾਰੇ ਜਾਣੇ। ਸਹੀ ਗੱਲ ਆ ਕਿ ਨਹੀਂ ਬਾਪੂ? ਹੁਣ ਲਾਂਭਾ ਵੀ ਹੁਣ ਉਹ ਆਗਾ।
ਹੁਣ ਆਪਾਂ ਸਾਰਿਆਂ ਨੂੰ ਡੇਟ ਦੇਤੀ।
ਹੁਣ ਡੇਟ ਪਹਿਲਾਂ ਦੇਤੀ ਬਈ ਸਾਰਿਆਂ ਨੂੰ ਵੀ ਹੁਣ ਬਾਹਰਲਿਆਂ ਨੂੰ ਪਹਿਲਾਂ ਡੇਟ ਦੇਵਾਂਗੇ ਤੇ ਉਹਨਾਂ ਨੂੰ ਵੀ ਦੇਵਾਂਗੇ।
ਇੱਕ ਮਹੀਨਾ ਦੁਬਾਰੇ ਫਿਰ, ਇੱਕ ਮਹੀਨਾ ਪਹਿਲਾਂ ਫੇਰ ਪਾਵਾਂਗੇ।
<laughs> ਇੱਕ ਮਹੀਨਾ ਪਹਿਲਾਂ ਆਪਾਂ ਵੀਡੀਓ ਬਣਾ ਕੇ ਹੁਣੀ ਪਾ ਦਾਂਗੇ ਇੱਕ ਤਾਂ ਇੰਸਟਾਗ੍ਰਾਮ ਤੇ ਵੀ ਭਾਈ, ਵੀ ਭਾਈ ਆਇਓ ਭਾਈ ਸਾਰੇ ਪਹੁੰਚਿਓ। ਤੇ ਹੁਣ ਫਾਈਨਲ ਡੇਟ ਭਾਈ ਸਾਰਿਆਂ ਨੂੰ ਪਤਾ ਲੱਗ ਗਈ ਹੋਊ ਵੀ ਵਿਆਹ ਦੀ ਆਪਾਂ ਕਿਹੜੀ ਰੱਖੀ ਹੈਗੀ। ਤੇ ਕੁਛ ਕੁ ਤਿਆਰੀਆਂ ਨੇ, ਹੁਣ ਆਪਾਂ ਘਰੇ ਤਿਆਰੀਆਂ ਵੀ ਕਰਨ ਲੱਗਾਂਗੇ, ਉਹ ਵੀ ਤੁਹਾਨੂੰ ਬਲੌਗਾਂ ਨਾਲ ਦਿਖਾਵਾਂਗੇ ਆਪਾਂ ਘਰੇ ਵੀ ਕਿਹੜੀਆਂ ਕਿਹੜੀਆਂ ਤਿਆਰੀਆਂ ਆਪਾਂ ਕਿਵੇਂ ਕਿਵੇਂ ਚੱਲ ਰਹੀਆਂ ਨੇ ਘਰੇ। ਘਰੇ ਹੁਣ ਜਿਹੜਾ ਘਰ ਦੀ ਮਾੜੀ ਮੋਟੀ ਡੈਕੋਰੇਸ਼ਨ ਕਰਾਉਣ ਵਾਲੀ ਹੈ ਨਾ ਬਾਪੂ?
ਹਾਂ ਹਾਂ, ਉਹ ਵੀ ਜ਼ਰੂਰੀ।
ਉਹ ਵੀ ਕਰਾਵਾਂਗੇ ਨਾ। ਸਬਜ਼ੀ ਦੇ ਨਾਲ ਨਾਲ ਬਾਈ ਹੁਣ ਆਪਾਂ ਉੱਧਰ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਪਊਗਾ। ਤੇ ਸਬਜ਼ੀ ਦਾ ਚਲੋ ਚੱਲੀ ਜਾਂਦੇ ਆਪਾਂ ਨੂੰ, ਸਬਜ਼ੀ ਦਾ ਥੋੜ੍ਹਾ ਹੁਣ ਕੰਮ ਆਪਾਂ ਘਟਾਵਾਂਗੇ। ਹੁਣ ਆਪਣੇ ਕੋਲ ਇਸ ਟਾਈਮ ਕੱਲੀ ਗੋਭੀ ਹੋਈ ਰਹਿ ਗਈ ਉੱਧਰ। ਆਹ ਗੋਭੀ ਵਾਹ ਕੇ ਬਸ ਆਪਾਂ ਇਹਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ ਕਣਕ ਬੀਜ ਦੇਣੀ ਆ। ਗੋਭੀ ਸਮਾਪਤੀ ਹੈਗੀ, ਮਾੜਾ ਮੋਟਾ ਜਿਹੜਾ ਰਹਿੰਦਾ ਗਾ ਇਹ ਤਾਂ ਵਿੱਚ ਹੀ ਜਾਊਗਾ। ਤੇ ਹੁਣ ਜਿਹੜੀ ਇਹ ਚ ਮਾੜੀ ਮੋਟੀ ਚੱਜ ਦੀ ਗੋਭੀ ਆ, ਬਸ ਅੱਜ ਵੱਢ ਦਾਂਗੇ ਸਾਰੀ ਜਿਹੜੀ ਖੜੀ ਆ ਮਾੜੀ ਮੋਟੀ। ਤੇ ਬਾਕੀ ਸਾਰੇ ਨਹੀਂ, ਗੋਭੀ ਐਤਕੀ ਬਹੁਤ, ਗੋਭੀ ਨੇ ਵੀ ਐਤਕੀ ਕਮਾਈ ਚੰਗੀ ਦਿੱਤੀ ਆ, ਪਰਮਾਤਮਾ ਦਾ ਸ਼ੁਕਰ ਹੈ। ਤੇ ਵਿਆਹ ਵੀ ਸਾਰਾ ਵਧੀਆ ਹੀ ਹੋਵੇ ਨਾ ਬਾਪੂ?
ਵਧੀਆ, ਵਧੀਆ।
ਤੇ ਬੇਬੇ ਦੀ ਤਾਂ ਕੱਲ੍ਹ ਦਾ ਮੂੰਹ ਹੀ ਨਹੀਂ ਵਿੱਚ ਰਿਹਾ ਇਹਦਾ ਤਾਂ, ਇਹ ਬਾਹਲੀ ਖੁਸ਼ ਆ ਨਾ ਬੇਬੇ। ਕੱਲ੍ਹ ਕਹਿੰਦੀ ਚੱਲ ਕਢਾ ਕੇ ਲਿਆਈਏ ਵਿਆਹ। ਥੋੜ੍ਹਾ ਜਿਹਾ ਵੈਸੇ ਲੰਮਾ ਤਾਂ ਵਗ ਗਿਆ, ਪਰ ਉਦੇ ਗੁਰੂ ਹਰ ਰਾਏ ਜੀ ਦਾ ਜਨਮ ਦਿਨ ਹੈ ਤੇ ਜਨਮ ਦਿਨ ਵਾਲੇ ਦਿਨ ਹੀ ਬਾਬਾ ਜੀ ਨੇ ਵਿਆਹ ਕੱਢ ਕੇ ਦਿੱਤਾ। ਕਹਿੰਦੇ ਵੀ ਸਹੀ ਦਿਨ ਆ ਹਨਾ, ਵੀ ਕਹਿੰਦੇ ਖੁਸ਼ੀ ਵਾਲਾ ਦਿਨ ਹੈ, ਇਸ ਦਿਨ ਵਿਆਹ ਕਰੋਗੇ ਤਾਂ ਕਹਿੰਦੇ ਬਹੁਤ ਚੰਗੀ ਗੱਲ ਹੈ, ਕਿਉਂਕਿ ਉਸ ਦਿਨ ਦਾ ਜਨਮ ਦਿਨ ਹੋਇਆ। ਕਹਿੰਦੇ ਵੀ ਵੈਸੇ ਵੀ ਤਾਂ ਖੁਸ਼ੀ ਮਨਾਉਣਗੇ ਸਾਰੇ, ਗੁਰੂ ਘਰਾਂ ਦੇ ਵਿੱਚ ਵੀ ਖੁਸ਼ੀ ਮਨਾਉਣਗੇ ਉਸ ਦਿਨ, ਸਾਰੇ ਲੋਕ ਹੀ ਖੁਸ਼ੀ ਮਨਾਉਣਗੇ ਜੋ ਸਿੱਖ ਧਰਮ ਨੂੰ ਚਲੋ ਫੋਲੋ ਕਰਦੇ ਨੇ। ਤੇ ਤਾਂ ਹੀ ਕਰਕੇ ਆਪਣੇ ਲਈ ਤਾਂ ਫਿਰ ਉਦੇ ਬਹੁਤ ਖੁਸ਼ੀ ਵਾਲਾ ਦਿਨ ਆ। ਤੇ ਬਾਬਾ ਜੀ ਨੇ ਉਦੇ ਹੀ ਕੱਢਿਆ, ਕਹਿੰਦੇ ਵੀ ਆਪਾਂ ਉਦੇ ਹੀ ਰੱਖਾਂਗੇ, ਜਨਮ ਦਿਨ ਵਾਲੇ ਦਿਨ ਹੀ ਰੱਖਾਂਗੇ। ਤੇ ਹੁਣ ਬੇਬੇ ਨੂੰ ਫਿਰ ਮਹਿੰਗੇ ਮਹਿੰਗੇ ਸੂਟ ਵੀ ਦਵਾਉਣੇ ਆ ਤੇ ਬਾਪੂ ਨੂੰ ਵੀ ਘੈਂਟ ਘੈਂਟ ਦਵਾਉਣੇ ਆ ਕੱਪੜੇ, ਹਨਾ ਬੇਬੇ?
ਹੁਣ ਤਿਆਰੀਆਂ ਉਹਦੀਆਂ ਵੀ ਕਰਾਂਗੇ, ਘਰੇ ਵੀ ਤਿਆਰੀਆਂ ਜਿਹੜੀਆਂ ਕਰਨੀਆਂ ਨੇ ਉਹ ਵੀ ਕਰਨੀਆਂ ਨੇ। ਬਸ ਹੁਣ ਬੇਬੇ ਨੂੰ ਤਾਂ ਇੱਕ ਅੱਧਾ ਦਿਨ ਹੀ ਆ। ਆਹ ਮਿਰਚਾਂ ਸੀਗੀਆਂ, ਮਿਰਚਾਂ ਬੇਬੇ ਕਹਿੰਦੀ ਉਹ, ਕਿਉਂਕਿ ਮਿਰਚਾਂ ਦੇ ਵੀ ਰੇਟ ਹਾਈ ਵੱਜਿਆ, ਇੱਕਦਮ ਉੱਠ ਖੜ੍ਹਿਆ ਰੇਟ, 100 ਰੁਪਏ ਕਿੱਲੋ ਹੋ ਗਿਆ ਬੋਲੀ ਤੇ ਦੁਬਾਰੇ। ਮੰਨ ਲਓ ਵੀ 50 ਰੁਪਏ ਪਾਈਆ ਵਿਕਣ ਲੱਗ ਗਈ ਆ ਮਿਰਚ ਦੁਬਾਰੇ। ਬੇਬੇ ਕਹਿੰਦੀ ਚੱਲ ਮੈਂ 2 ਦਿਨਾਂ ਦੇ ਵਿੱਚ ਸਾਰੀ ਤੋੜ ਦੂੰਗੀ। ਬੈਂਗਣੀ ਵੀ ਲੱਗਣ ਲੱਗ ਗਈ ਪੂਰੀ ਫੁੱਲ, ਕਿਉਂਕਿ ਠੰਡ ਹੋ ਗਈ ਹੁਣ, ਠੰਡ ਵੇਲੇ ਨੂੰ ਸੁੰਡੀ ਸਾਂਡੀ ਪੈਂਦੀ ਨਹੀਂ ਹੈਗੀ। ਤੇ ਆਪਾਂ ਵੀ ਉੱਧਰੋਂ ਖਿੱਚਦੇ ਆਂਗੇ ਕੰਮ, ਚੱਲਦੇ ਆਂਗੇ ਤੇ ਕਰਦੇ ਆਂ ਆਪਾਂ ਵੀ ਕੋਈ ਕੰਮ ਧੰਦਾ। ਤੇ ਕਿਉਂ ਬੇਬੇ, ਫਿਰ ਕਿੱਦੇ ਭੇਜਣੀ ਆ ਸਾਹੀ ਚਿੱਠੀ? ਸਾਹੀ ਚਿੱਠੀ ਕਿੱਦੇ ਭੇਜਣੀ ਆ?
ਸਵਾ ਮਹੀਨੇ ਤੋਂ ਭੇਜਣੀ।
ਸਵਾ ਮਹੀਨੇ ਤੋਂ ਪਹਿਲਾਂ? ਬੇਬੇ ਕਹਿੰਦੀ ਤਾਂ ਸਵਾ ਮਹੀਨਾ ਰਹਿ ਗਿਆ, ਉਹਦੇ ਭੇਜਾਂਗੇ ਕਹਿੰਦੀ ਸਾਹੀ ਚਿੱਠੀ ਵੀ। ਤੇ ਉਹਦੇ ਬਾਅਦ ਫਾਈਨਲ ਡੇਟ ਫਿਕਸ ਕਰਕੇ ਉਹਨਾਂ ਨੂੰ ਭੇਜ ਦੇਣੀ ਆ। ਤੇ ਵੀ ਚੱਕੋ ਹੈ, ਮੁੰਡੇ ਦਾ ਆ ਗਿਆ ਹੁਣ ਵਿਆਹ ਮਾ। ਸਾਰਿਆਂ ਨੂੰ ਬਾਹਲਾ ਇੰਤਜ਼ਾਰ ਸੀ ਇਹ ਚੀਜ਼ ਦਾ। ਸਾਰੇ ਕਹਿੰਦੇ ਸੀ ਬਈ ਕਦੋਂ ਆ, ਕਦੋਂ ਆ, ਕਦੋਂ ਆ, ਕਦੋਂ ਆ, ਵਿਆਹ ਦੀ ਫਾਈਨਲ ਡੇਟ ਕਦੋਂ ਆ। ਤੇ ਲਓ ਫਾਈਨਲ ਡੇਟ ਤੁਹਾਨੂੰ ਸਾਰਿਆਂ ਨੂੰ ਵਿਆਹ ਦੀ ਦੇਤੀ। ਤੇ ਹੁਣ ਸਾਰੇ ਜਾਣੇ ਗੌਰ ਰੱਖਣ ਹੈ।
ਕੱਪੜੇ ਕੁੱਪੜੇ ਸਮਾ ਲਓ।
ਕੱਪੜੇ ਕੁੱਪੜੇ ਤੂੰ ਕਹੇ ਬੇਬੇ ਵੀ ਸਮਾ ਲਓ।
ਹੋਰ ਭਾਈ, ਕੱਪੜੇ ਕੁੱਪੜੇ ਸਮਾ ਲਓ, ਹੁਣ ਵਿਆਹ ਹੋਣਾ ਤੁਸੀਂ।
ਹਾਂ, ਸਾਰਿਆਂ ਨੇ ਵੀ ਕੱਪੜੇ ਕੁੱਪੜੇ ਬਾਈ ਵਧੀਆ ਸੋਹਣੇ ਸੋਹਣੇ ਸਮਾ ਲਓ। ਬੇਬੇ ਦਾ ਇੱਕ ਹੋਰ ਸੀ ਚੱਕਰ, ਬੇਬੇ ਦੀ ਇੱਕ ਗੱਲ ਖਾਸੀਅਤ ਮੈਂ ਤੁਹਾਨੂੰ ਹੋਰ ਦੱਸ ਦਾਂਗਾ, ਤੇ ਉਹ ਵੀ ਅਗਲੇ ਬਲੌਗ ਦੇ ਵਿੱਚ ਵੀ ਵਧੀਆ ਆਪਾਂ ਗੱਲ ਕਰਾਂਗੇ। ਤੇ ਬੇਬੇ ਆਪਣੀ ਇਹੋ ਜਿਹੀ ਆ ਵੀ ਉਹਨਾਂ ਨੂੰ ਨਹੀਂ, ਕੁੜੀ ਵਾਲਿਆਂ ਤੋਂ ਨਹੀਂ ਕੁਛ ਕਸ ਲੈਤਾ ਲੂਤਾ, ਤੇ ਸਿੱਧੇ ਹੀ ਬਸ ਆਪਾਂ ਆਪਦੀ ਆਪ ਹੀ ਪਾਰਟੀ ਪੂਰਟੀ ਕਰਾਂਗੇ ਉੱਥੋਂ ਤਾਂ, ਹਨਾ ਬੇਬੇ? ਸਿੱਧੇ ਬਸ ਇਕੱਲੇ ਵੀ ਉਹੀ ਕਹਿੰਦੇ ਜਿਵੇਂ ਇਕੱਲੇ ਆਨੰਦ ਲੈ ਕੇ ਮੁੜ ਕੇ ਆਉਣੇ। ਬੇਬੇ ਕਹਿੰਦੀ ਕੁਛ ਨਹੀਂ ਕਰਨਾ, ਆਪਾਂ ਆਪ ਸਾਰਾ ਕੁਛ ਕਰਨਾ ਜਿੰਨਾ ਵੀ ਕਰਨਾ ਗਾ। ਉਹ ਕੰਮ ਨਹੀਂ ਕੀਤਾ ਵੀ ਕਿਸੇ ਤੋਂ ਲੈ ਲਿਆ ਜਾਂ ਉਹ ਕਰਤਾ, ਕੁੜੀਆਂ ਨੂੰ ਤੰਗ ਤੁੰਗ ਕਰਨ ਵਾਲਾ ਨਹੀਂ ਕੰਮ ਹੈਗਾ। ਤੇ ਬਸ ਆਪਾਂ ਆਪਦੀ ਆਪ ਹੀ ਮੈਂ ਉਹ ਕਰਨਾ, ਉਹ ਵੀ ਆਪਾਂ ਅਗਲੇ ਵਲੌਗ ਦੇ ਵਿੱਚ ਸਾਰਾ ਕੁਝ ਦੱਸਾਂਗੇ। ਬੇਬੇ ਆਪਣੀ ਨੇ ਚਲੋ ਗਰੀਬੀ ਤਾਂ ਦੇਖੀ, ਪਰ ਇਹ ਨਹੀਂ ਹੈਗਾ ਵੀ ਦਿਲ ਬੇਬੇ ਦਾ ਅੱਜ ਵੀ ਉਦੋਂ ਵੱਡਾ ਹੀ ਹੈ ਵੀ ਜਾਂ ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਆ ਨਾ ਬੇਬੇ ਵੀ ਮੁੰਡਿਆਂ ਵਾਸਤੇ ਮੰਗ ਲੈਂਦੇ ਵੀ ਇੰਨੇ ਰੁਪਈਏ ਦਿਓ ਜਾਂ ਐਂ ਕਰੋ ਜਾਂ ਐਂ ਕਰੋ, ਐਂ ਕਰੋ, ਉਹ ਨਹੀਂ ਹੈਗਾ ਕੁਛ ਨਹੀਂ। ਕਿਸੇ ਕੁੜੀ ਵਾਲੇ ਤੋਂ 1 ਰੁਪਈਆ ਨਹੀਂ ਲੈਣਾ ਆਪਾਂ, ਸਿੱਧੇ ਹੀ ਸਿੱਧੇ ਹੀ, ਹਨਾ ਬੇਬੇ?
ਆਪਣੇ ਕੀ ਤੋੜ ਆ ਪਰਮਾਤਮਾ।
ਆਪਣੇ ਬੇਬੇ ਕਹਿੰਦੀ ਕਿਸੇ ਚੀਜ਼ ਦਾ ਤੋੜਾ ਨਹੀਂ। ਅੱਜ ਦੇ ਟਾਈਮ 'ਚ ਮਹਾਰਾਜ ਨੇ ਆਪਾਂ ਨੂੰ ਬਹੁਤ ਤਰੱਕੀ ਦਿੱਤੀ ਹੈ ਤੇ ਬਸ ਖਾਲੀ ਨੂੰਹ ਹੀ ਕੰਮ ਕਰਨ ਵਾਲੀ ਆ ਜੇ, ਹੋਰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ। ਤੇ ਹੁਣ ਬਾਪੂ ਵੀ ਇਹੀ ਗੱਲ ਸ਼ੁਰੂ ਤੋਂ ਕਹਿੰਦਾ ਹੁੰਦਾ, ਕਹਿੰਦਾ ਨੂੰਹ ਕੰਮ ਵਾਲੀ ਹੋਣੀ ਚਾਹੀਦੀ ਹੈ, ਹੋਰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ। ਤੇ ਬਾਕੀ ਉਹ ਫਿਰ ਬਾਕੀ ਅੱਗੇ ਤਾਂ ਪਰਮਾਤਮਾ ਹੀ ਜਾਣਦਾ। ਵੈਸੇ ਹੁਣ ਤਾਂ ਬੇਬੇ ਨੂੰ ਪੂਰਾ ਫੁੱਲ ਪਿਆਰ ਕਰਦੀ ਆ ਵੀ ਅੱਗੇ ਜਾ ਕੇ ਤਾਂ ਕੀ ਬਣਨਾ ਗਾ। ਹੁਣ ਤਾਂ ਬੇਬੇ ਨਾਲ ਕੇਰਾਂ ਤਾਂ ਫੁੱਲ ਬਣਦੀ ਆ, ਉਦੋਂ ਬਾਅਦ ਤਾਂ ਪਰਮਾਤਮਾ। ਵੈਸੇ ਐਸੇ ਹੀ ਐਂ ਰਹੇ ਰੱਬ ਕਹਿੰਦੇ ਆਪਾਂ ਤਾਂ ਵੀ ਖੁਸ਼ੀ ਰੱਖੇ ਮੇਰੇ ਬੇਬੇ ਬਾਪੂ ਨੂੰ। ਬੇਬੇ ਬਾਪੂ ਨੇ ਬੜਾ ਕੰਮ ਕੀਤਾ, ਹੁਣ ਵੀ ਦੇਖ ਲਓ ਵਿਚਾਰੇ ਫੁੱਲ ਹਲੇ ਵੀ। ਹੁਣ ਵੀ ਸਾਨੂੰ ਆਏਂ ਆ ਵੀ ਬਾਹਰ ਵਿਆਹ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਵਧੀਆ ਕਰ ਲਈਏ, ਚਾਰ ਪੈਸੇ ਹੋਰ ਵਧੀਆ ਕਮਾ ਲਈਏ, ਵਿਆਹ ਵਧੀਆ ਹੋ ਜੇ। ਕਿਉਂਕਿ ਤੁਹਾਨੂੰ ਪਤਾ ਹੈ ਵਿਆਹਾਂ ਬੂਹਾਂ ਤੇ ਨਾ ਬੇਬੇ ਖਰਚੇ ਫੁੱਲ ਬਟਾ ਫੁੱਲ ਹੀ ਹੁੰਦੇ ਨੇ। ਤੇ ਹੁਣ ਘਰੇ ਵੀ ਖਰਚਾ ਹੋ ਜਾਣਾ।
ਚੱਲ ਕੋਈ ਚੰਗੇ ਥਾਂ ਤੇ ਲੱਗਦੀ ਹੈ।
ਚੰਗੇ ਥਾਂ ਤਾਂ ਹਾਂ ਲੱਗਦੀ ਯਾਰ, ਇੱਕੋ ਹੀ ਵਿਆਹ ਕਰਨਾ ਤੇ ਵਿਆਹ ਤੇ ਸਾਰਿਆਂ ਨੇ ਲਾਜ਼ਮੀ ਪਹੁੰਚਣਾ। ਹੁਣ ਬਾਈ ਫਾਈਨਲ ਡੇਟ ਤੁਹਾਨੂੰ ਦੱਸਤੀ ਹੈ ਤੇ ਵਿਆਹ ਤੇ ਲਾਜ਼ਮੀ ਪਹੁੰਚਣਾ। ਤੇ ਬਾਕੀ ਫਿਰ ਆਪਾਂ ਬਾਪੂ ਨਾਲ ਵੀ ਤੁਹਾਡੀ ਕਰਾਉਣੇ ਆ ਗੱਲਬਾਤ, ਬਾਪੂ ਕੀ ਕਹਿੰਦਾ ਹੈਗਾ। ਅੱਜ ਦੇ ਦਿਨ ਦੀ ਗੋਭੀ ਬਸ ਕਰਕੇ ਸਮਾਪਤ ਤੇ ਉਦੋਂ ਬਾਅਦ ਉਹ ਕਰਦੇ ਆ। ਬਸ ਇਹਦੇ ਵਿੱਚ ਤਾਂ ਬੀਜ ਆ, ਹਲੇ ਵੀ ਇਹਦੇ ਵਿੱਚ ਘੈਂਟ ਘੈਂਟ ਫੁੱਲ ਖੜੇ ਨੇ, ਪੂਰੇ ਸੋਹਣੇ ਫੁੱਲ ਖੜੇ ਨੇ, ਜਿੰਨੇ ਕੁ ਵੀ ਖੜੇ ਨੇ ਬਹੁਤ ਘੈਂਟ ਆ।
ਆਪਣੇ ਵਿਆਹ ਵੇਲੇ ਨੂੰ ਤਾਂ ਗੋਭੀ ਮੈਨੂੰ ਲੱਗਦਾ ਉਹ ਗਾਹਾਂ ਵਾਲੀ ਚੱਲੂਗੀ। ਕਹਾਂ ਬਾਪੂ, ਹੁਣ ਸਾਰਿਆਂ ਨੂੰ ਕਹਿ ਦੇ ਵੀ ਫਾਈਨਲ ਡੇਟ ਦੇਤੀ ਭਾਈ ਤੁਹਾਨੂੰ।
ਸਾਰਿਆਂ ਨੂੰ ਦੇ ਦਿੱਤੇ, ਫਿਰ ਆਪਾਂ ਬੋਲਦਾ ਵੀ ਸਾਰਿਆਂ ਨੇ ਆਉਣਾ ਭਾਈ।
ਆਉਣਾ ਭਾਈ ਸਾਰਿਆਂ ਨੇ। ਬਾਪੂ ਕਹਿੰਦਾ ਵੀ ਸਾਰਿਆਂ ਨੇ ਪਹੁੰਚਣਾ, ਕਿਸੇ ਨੇ ਉਹ ਨਹੀਂ ਹੋਣਾ, ਖਾਸ ਕਰਕੇ ਬਾਹਰਲੇ ਜਿਹੜੇ ਫੋਨ ਕਰਦੇ ਸੀ ਉਹਨਾਂ ਨੂੰ ਵੀ, ਤੇ ਬਾਕੀ ਜਿਹੜੇ ਵੀ ਇੱਥੋਂ ਵੀ ਸਾਰੇ ਭਰਾ ਵੀ ਜਿੰਨੇ ਵੀ ਆਪਣੇ ਕੋਲੇ ਆਉਂਦੇ ਜਾਂਦੇ ਨੇ, ਆਪਾਂ ਨੂੰ ਜਾਣਦੇ ਨੇ ਜਾਂ ਫੋਲੋ ਕਰਦੇ ਨੇ, ਤੇ ਸਾਰਿਆਂ ਨੇ ਪਹੁੰਚਣਾ।
ਪਹੁੰਚਣਾ ਜੀ।
ਹਾਂ, ਕਿਸੇ ਨੂੰ ਉਹ ਨਹੀਂ ਬਾਈ, ਜਿੰਨੇ ਕੁ ਵੀ ਭਰਾ ਆਪਾਂ ਨਾਲ ਪਿਆਰ ਆ ਸਾਰਿਆਂ ਦਾ, ਤੇ ਸਾਰਿਆਂ ਨੇ ਪਹੁੰਚਣਾ, ਕਿਉਂਕਿ ਕਦੇ ਉਦੋਂ ਉਲਝ ਜਾਂਦੇ ਆ ਕਈ ਵਾਰੀ ਕਿਸੇ ਭਰਾ ਨੂੰ ਸਪੈਸ਼ਲ, ਤੁਹਾਨੂੰ ਪਤਾ ਇੰਨੇ ਜਿੰਨੇ ਵੀ ਆਪਣੇ ਨਾਲ ਫੈਮਿਲੀ ਜੁੜੀ ਹੈ, ਕਹਿਣਾ ਔਖਾ ਨਾ ਬਾਪੂ, ਤੇ ਇਸ ਕਰਕੇ ਵੀਡੀਓ ਰਾਹੀਂ ਪਹਿਲੀ ਕਿ ਸਾਰਿਆਂ ਨੂੰ ਦੱਸਿਆ।
ਸਾਰਿਆਂ ਦਾ ਘਰ ਬਾਰ ਵੀ ਨਹੀਂ ਜਾਣਦੇ ਵੀ
ਹਾਂ, ਕਿੱਥੇ ਕਿੱਥੇ ਜੇ ਕਾਰਡ ਫੜਾ ਆਵਾਂਗੇ। ਬਾਕੀ ਆਪਾਂ ਕਾਰਡ ਵੀ ਸਪੈਸ਼ਲ ਪਾ ਦਾਂਗੇ ਬਾਈ ਇੱਕ ਦਿਨ। ਤੇ ਸਾਰਿਆਂ ਨੇ ਵੀ ਫਾਈਨਲ ਡੇਟ ਹੁਣ ਫਿਕਸ ਹੋ ਗਈ ਆ, ਤੇ ਸਾਰਿਆਂ ਨੇ ਬਾਈ ਪਹੁੰਚਣਾ ਲਾਜ਼ਮੀ ਆ। ਤੇ ਆਪਾਂ ਵੀ ਹੁਣ ਵੱਢਦੇ ਆ ਗੋਭੀ। ਤੇ ਹੁਣ ਆਪਣੇ ਵੱਲੋਂ ਵੀ ਬਾਈ ਸਾਰਿਆਂ ਨੂੰ ਬੇਨਤੀ ਆ ਵੀ ਸਾਰਿਆਂ ਨੇ ਬਾਈ ਯਾਰ ਪਹੁੰਚਣਾ ਲਾਜ਼ਮੀ, ਕਿਉਂਕਿ ਸਾਰੇ ਪਹਿਲਾਂ ਕਹਿੰਦੇ ਹੁੰਦੇ ਸੀ ਬਾਈ ਤੇਰੇ ਵਿਆਹ ਦੇਖਣਾ, ਤੇਰਾ ਵਿਆਹ ਦੇਖਣਾ ਗਾ। ਤੇ ਹੁਣ ਵਿਆਹ ਦੀ ਫਾਈਨਲ ਡੇਟ ਤਾਂ ਹੀ ਦੇਤੀ ਆ ਸਾਰਿਆਂ ਨੂੰ। ਚਲੋ ਆਪਣੇ ਲਈ ਵੀ ਖੁਸ਼ੀ ਵਾਲੀ ਗੱਲ ਆ ਬਾਈ ਯਾਰ ਇਹ, ਤੇ ਆਪਣਾ ਮਾਂ ਪਿਓ ਖੁਸ਼ ਆ ਤਾਂ ਆਪਾਂ ਵੀ ਫਿਰ ਖੁਸ਼ ਹੀ ਆਂਗੇ। ਤੇ ਸਾਰਿਆਂ ਨੂੰ ਹੁਣ ਕਹਿ ਤਾ ਪਹਿਲਾਂ ਹੀ ਸਾਰਿਆਂ ਨੂੰ ਵੀ ਪਹੁੰਚਣਾ ਹੀ ਪਹੁੰਚਣਾ। ਜਿਹੜੇ ਵੀ ਭਰਾ ਮੈਨੂੰ ਫੋਨ ਤੇ ਪਹਿਲਾਂ ਕਹਿੰਦੇ ਹੁੰਦੇ ਸੀ ਬਾਹਰੋਂ ਚਾਹੇ ਇੱਧਰੋਂ ਵੀ ਅਸੀਂ ਤੇਰਾ ਵਿਆਹ ਦੇਖਣਾ ਬਈ, ਜ਼ਰੂਰ ਆਵਾਂਗੇ ਤੇਰੇ ਜਦੋਂ ਤੇਰਾ ਵਿਆਹ ਹੋਇਆ। ਜਿੱਦੇ ਵਿੱਚ ਹੁਣ ਬਾਹਲੇ ਕਮੈਂਟ ਇਹ ਵੀ ਆਉਣ ਲੱਗ ਗਏ ਸੀ ਵੀ ਬਾਈ ਯਾਰ ਕਿੱਦਾਂ ਦਾ ਸ਼ਗਨ ਕਰਾਇਆ, ਮੁੜ ਕੇ ਕੋਈ ਫਾਈਨਲ ਡੇਟ ਦੱਸੀ ਵੀ ਨਹੀਂ ਕਦੋਂ ਵਿਆਹ ਹੋਊਗਾ ਗਾ, ਵੀ ਹੁਣ ਤਾਂ ਸਿਆਲ ਵੀ ਲੰਘਣ ਵਾਲਾ ਹੋ ਗਿਆ। ਤੇ ਸਿਆਲ ਤਾਂ ਆਪਾਂ ਚਲੋ ਲੰਘਣ ਨਹੀਂ ਦਿੰਦੇ ਐਤਕੀ, ਬਸ ਆਪਾਂ ਐਂ ਸੀ ਵੀ ਅਗਲੇ ਉਹਦੇ ਵਿੱਚ ਕਰਵਾ ਲਈਏ, ਕਿਉਂਕਿ ਥੋੜ੍ਹਾ ਜਿਹਾ ਘਰ ਦੇ ਕੰਮਾਂ ਕਾਰਾਂ ਕਰਕੇ ਵੀ ਪਿੱਛੇ ਪਾਤਾ ਸੀ ਵਿਆਹ। ਤੇ ਹੁਣ ਫਾਈਨਲ ਡੇਟ ਤਾਂ ਹੀ ਤੁਹਾਨੂੰ ਦੇਤੀ ਆ, ਤੇ ਸਾਰਿਆਂ ਨੇ ਬਾਈ ਜ਼ਰੂਰ ਪਹੁੰਚਣਾ ਤੇ ਬਲੌਗ ਨੂੰ ਪਿਆਰ ਸਾਰਿਆਂ ਨੇ ਦੇਣਾ, ਕਿਉਂਕਿ ਸਹੁਰੇ ਸਾਨੂੰ ਸਾਰੇ ਵਿਆਹ ਦੇ ਬਲੌਗ, ਸਾਰੇ ਤੁਹਾਨੂੰ ਬਲੌਗ ਮਿਲਣਗੇ। ਤੇ ਬਾਕੀ ਜਿਹੜੇ ਜਿਹੜੇ ਭਰਾ ਮੈਂ ਕਹਿੰਦੇ ਹੁੰਦੇ ਸੀ ਵੀ ਬਾਈ ਯਾਰ ਵਿਆਹ ਤੇ ਆਉਣਾ ਲਾਜ਼ਮੀ, ਤੇ ਸਾਰਿਆਂ ਨੇ ਪਹੁੰਚਣਾ ਗਾ ਲਾਜ਼ਮੀ। ਪਹਿਲੀ ਡੇਟ ਇੰਨਾ ਚਿਰ ਦੱਸਤੀ, 2 ਮਹੀਨਿਆਂ ਤੋਂ ਉੱਪਰ ਸਮਾਂ ਪਿਆ ਨੇ ਵਿਆਹ ਦੇ ਵਿੱਚ। ਤੇ ਕਢਵਾਇਆ ਵੀ ਇਸ ਕਰਕੇ ਲੰਮਾ ਸੀ, ਕਿਉਂਕਿ ਜਿਹੜੇ ਬਾਹਰ ਵਾਲੇ ਸੀ ਉਹ ਸਾਰੇ ਕਹਿ ਰਹੇ ਸੀ ਵੀ ਅਸੀਂ ਵਿਆਹ ਦੇ ਉੱਤੇ ਆਉਣਾ ਗਾ, ਇਸੇ ਕਰਕੇ ਲੰਮਾ ਸਮਾਂ ਵਿਆਹ ਕਢਵਾਇਆ ਸੀ ਵੀ ਜਿਹੜੇ ਬਾਹਰੋਂ ਆਉਣਗੇ ਵੀ ਉਹਨਾਂ ਨੂੰ ਵੀ ਆਪਦਾ ਦੇਖੋ ਕੰਮਕਾਰ ਸਾਰਿਆਂ ਦੀ ਜ਼ਿੰਦਗੀ 'ਚ ਜ਼ਰੂਰੀ ਹੁੰਦੇ ਆ, ਹਨਾ ਬਾਪੂ, ਵੀ ਉਹਨਾਂ ਨੂੰ ਆਉਣਾ ਸੌਖਾ ਹੋ ਜਾਊਗਾ ਵੀ ਜਿਹੜੇ ਉਹਨਾਂ ਨੇ ਬਾਹਰੋਂ ਆਉਣਾ ਗਾ। ਤੇ ਬਲੌਗ ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਸਾਰਿਆਂ ਤੱਕ, ਜਿਹੜੇ ਜਿਹੜੇ ਵੀ ਆਪਾਂ ਨੂੰ ਦੇਖਦੇ ਆ, ਕਿਉਂਕਿ ਇੱਕ ਦੂਜੇ ਨੂੰ ਪਤਾ ਹੀ ਹੁੰਦਾ ਵੀ ਆਪਾਂ ਉਹਨੂੰ ਦੇਖਦੇ ਆ। ਤੇ ਸਾਰਿਆਂ ਤੱਕ ਬਲੌਗ ਨੂੰ, ਇਹ ਬਲੌਗ ਨੂੰ ਲਾਜ਼ਮੀ ਭੇਜ ਦਿਓ, ਹੋਰ ਚਾਹੇ ਨੂੰ ਨਾ ਭੇਜਿਓ, ਕਿਉਂਕਿ ਫਾਈਨਲ ਡੇਟ ਵਾਲਾ ਬਲੌਗ ਆ ਤੇ ਸਾਰਿਆਂ ਨੂੰ ਪਤਾ ਲੱਗ ਜੇ। ਤੇ ਠੀਕ ਹੈ, ਫਿਰ ਮਿਲਦੇ ਆ ਆਪਾਂ ਅਗਲੇ ਬਲੌਗ 'ਚ।